ਆ ਜਿਹੜਾ ਜਿੱਥੇ ਆਪਾਂ ਖੜੇ ਨੇ ਸ਼ੇਖੋਪੁਰ ਇਹ ਪਹਿਲਾ ਡਰਗ ਹੌਟਸਪੌਟ ਮੰਨਿਆ ਜਾਂਦਾ ਸੀਗਾ ਇਸ ਤਰ੍ਹਾਂ ਦੀ ਰੈਪਿਊਟੇਸ਼ਨ ਸੀਗੀ ਔਰ ਜਦੋਂ ਦਾ ਸਰਕਾਰ ਦੀ ਮੁਹਿੰਮ ਜੁੱਧ ਨਸ਼ਾ ਵਿਰੁੱਧ ਸਟਾਰਟ ਹੋਈ ਉਸ ਤੋਂ ਬਾਅਦ ਡਿਸਟ੍ਰਿਕਟ ਪੁਲਿਸ ਨੇ ਫੋਕਸ ਤਰੀਕੇ ਨਾਲ ਇੱਥੇ ਕਾਫੀ ਫੋਕਸ ਕਰਕੇ ਇੱਥੇ ਕਾਫੀ ਸੁਧਾਰ ਹੋਇਆ ਇੱਥੇ ਅਸੀਂ ਕਾਫੀ ਪਰਚੇ ਦਰਜ ਕੀਤੇ ਮੁਲਜ਼ਮ ਗ੍ਰਿਫਤਾਰ ਹੋਏ ਤਾਂ ਉਹ ਰੈਪਿਊਟੇਸ਼ਨ ਉਹ ਨਹੀਂ ਹੈ ਪਰ ਫਿਰ ਵੀ ਅਸੀਂ ਇਸ ਏਰੀਆ ਤੇ ਪਾਰਟਿਕੂਲਰਲੀ ਫੋਕਸ ਕਰ ਰਹੇ ਨੇ ਤਾਂ ਇਹਦੇ ਵਿੱਚ ਦੋ ਸਬਡਿਵੀਜ਼ਨ ਦੀ ਅਸੀਂ ਅੱਜ ਫੋਰਸ ਲਾਈ ਹੈ ਉਸ ਤਰਜ਼ ਦੇ ਤਹਿਤ ਅਸੀਂ ਕਾਸੋ ਕਰ ਰਹੇ ਨੇ ਨਾ ਸਿਰਫ ਇੱਥੇ ਬਲਕਿ ਜਿਹੜਾ ਗਾਂਧੀ ਕੈਂਪ ਬਟਾਲੇ ਦੇ ਵਿੱਚ ਇੱਕ ਹੌਟਸਪੌਟ ਮੰਨਿਆ ਜਾਂਦਾ ਹੈ ਉੱਥੇ ਵੀ ਅਸੀਂ ਕਰ ਰਹੇ ਅਨਸਰ ਜਿਹੜੀ ਐਕਸਰਸਾਈਜ਼ ਕਾਸੋ ਦੀ ਇਟ ਇਸ ਬੀਂਗ ਕੈਰੀਡ ਅਕ੍ਰੋਸ ਪੰਜਾਬ ਤਾਂ ਉਸੇ ਤਹਿਤ ਕਰੀਬਨ 150 ਦੀ ਜਿਹੜੀ ਫੋਰਸ ਹੈ ਇੱਥੇ ਸੱਦੀ ਗਈ ਹੈ ਦੇ ਵਿਲ ਬੀ ਕੈਰੀਇੰਗ ਦਾ ਕਾਸੋ ਇਹਦੇ ਵਿੱਚ ਜਿਸ ਤਰ੍ਹਾਂ ਇਹਦੀ ਇੱਕ ਰੈਪਿਊਟੇਸ਼ਨ ਸੀਗੀ ਕਿ ਇਹ ਡਰਗ ਹੌਟਸਪੌਟ ਹੈ ਸਸੋ ਦਾ ਖਸੂਸੀ ਤੌਰ ਤੇ ਇਹ ਫਾਇਦਾ ਹੁੰਦਾ ਹੈ ਕਿ ਜਿਹੜੇ ਨਸ਼ਾ ਤਸਕਰੀ ਦਾ ਕੰਮ ਕਰਦੇ ਹੈ ਉਹਨਾਂ ਦੀ ਚੈਕਿੰਗ ਹੋ ਜਾਂਦੀ ਹੈ ਇੱਕ ਡੈਟਰੈਂਸ ਉੱਤੇ ਕ੍ਰੀਏਟ ਹੁੰਦਾ ਹੈ ਤਾਂ ਬਾਕੀ ਜਿਹੜੇ ਦੂਜੇ ਜਿਹੜੇ ਲੋਕ ਸਾਡੇ ਨਾਲ ਮਿਲਦੇ ਹੈ ਇੱਕ ਪਬਲਿਕ ਕੌਨਫੀਡੈਂਸ ਮੀਜਰ ਹੈ ਕੌਨਫੀਡੈਂਸ ਬਿਲਡਿੰਗ ਮੀਜਰ ਹੈ ਤਾਂ ਜਦੋਂ ਦਾ ਇਹ ਮੁਹਿੰਮ ਸਟਾਰਟ ਹੋਈ ਹੈ ਯੋਗ ਨਸ਼ਾ ਵਿਰੋਧ ਉਹਦੇ ਵਿੱਚ 694 ਪਰਚੇ ਬਟਾਲਾ ਪੁਲਿਸ ਨੇ ਦਰਜ ਕਰ ਲਏ ਹੈਗੇ ਨੇ ਤਾਂ ਇਹਦੇ ਜੀ 100 ਸੌਰੀ 1121 ਮੁਲਜ਼ਮ ਫੜੇ ਗਏ ਨੇ 64 ਇਹਦੇ ਵਿੱਚ ਅਸੀਂ ਕਰੀਬਨ 182 ਲੋਕਾਂ ਨੂੰ ਡੀਡੈਕਸ਼ਨ ਸੈਂਟਰ ਦੇ ਵਿੱਚ ਦਾਖਲ ਕਰਾਇਆ ਹੈਗਾ ਤਾਂ ਸੇ ਪੰਜਾਬ ਤੇ ਉੱਤੇ ਜਿਹੜੇ ਲੋਕਾਂ ਦੀ ਟਿਪਸ ਸਾਡੇ ਕੋਲ ਆndੀਆਂ ਹੈ 170 ਜਿਹੜੇ ਮੁਕਦਮੇ ਹੈ ਕੇਵਲ ਲੋਕਾਂ ਦੀ ਟਿਪਸ ਤੇ ਉੱਤੇ ਹੀ ਅਸੀਂ ਦਰਜ ਕਰ ਪ੍ਰਾਪਰਟੀਆਂ ਕਰੀਬਨ 500 ਪ੍ਰੋਪੋਜ਼ਲ ਸਾਡੇ ਫ੍ਰੀਜ਼ ਹੋ ਚੁੱਕੇ ਨੇ ਉਹਦੇ ਵਿੱਚ ਕੁੱਲ ਮਿਲਾ ਕੇ 110 ਮੁਲਜ਼ਮ ਹੈ ਉਹਨਾਂ ਦੀ ਪ੍ਰਾਪਰਟੀਆਂ ਅਸੀਂ ਫ੍ਰੀਜ਼ ਕਰ ਚੁੱਕੇ ਨੇ ਜਿਹੜੀ ਕੰਪੀਟੈਂਟ ਅਥਾਰਟੀ ਹੈਗੀ ਉਹਨਾਂ ਵੱਲੋਂ ਤਾਂ ਉਹਦੀ ਜਿਹੜੀ ਵੈਲਿਊਏਸ਼ਨ ਹੈ ਕਰੀਬਨ 35 ਕਰੋੜ ਰੁਪਏ ਦੀ ਹੈਗੀ ਐਂਡ ਇਹ ਪ੍ਰੋਸੈਸ ਹੁਣ ਸਾਡਾ ਅਜੇ ਵੀ ਚੱਲਦਾ ਪਿਆ ਜਿਹੜੇ ਵੀ ਕਮਰਸ਼ਲ ਕੇਸਸ ਦੇ ਵਿੱਚ ਤਸਕਰ ਹੁੰਦੇ ਹੈ ਤਾਂ ਉਹਨਾਂ ਤੇ ਉਸੇ ਫੋਕਸ ਕਰ ਰਹੇ ਨੇ ਤਾਂ ਕਾਫੀ سارے ਸਾਡੇ ਪ੍ਰੋਪੋਜ਼ਲਸ ਇਨ ਪਾਈਪਲਾਈਨ ਆ